ਪਰ ਇਸ ਕੌਂਫਰੈਂਸ ਕਿਤੇ ਜਾਰੀ ਹੈ ਜਿਹੜੇ ਕਿ ਆਏ ਦਿਨ ਸ਼ਹਿਰ ਦੇ ਵਿੱਚ ਕਈ ਵਰਤਤਾ ਹੁੰਦੀ ਹੈ ਵਾ ਉਸ ਮੰਦੀ ਪੁਲਿਸ ਪ੍ਰਸ਼ਾਸਨ ਵੀ ਕਹਿੰਦੇ ਕਿ ਕਮਲ ਕੱਸੀ ਪਈ ਹੈ ਤਾਂ ਕੱਲ੍ਹ ਕੀ ਫਗਵਾੜਾ 10 ਵਨ ਪੁਲਤੀ ਜਿਹੜੀ ਵਰਤਤਾ ਹੋਈ ਹੈ ਉਸ ਮੰਦੀ ਪੁਲਿਸ ਪ੍ਰਸ਼ਾਸਨ ਵੱਲੋਂ ਕੀ ਕਾਰਵਾਈ ਕੀਤੀ ਗਈ ਤਾਂ ਕਿੰਨੇ ਬੰਦੇ ਨੂੰ ਅਰੈਸਟ ਕੀਤਾ ਗਿਆ ਕੱਲ ਸਵੇਰੇ ਸਵਾ 9:00 ਵਜੇ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਕੰਟਰੋਲ ਰੂਮ ਰਾਈ ਕਿ ਲਖਨ ਦੇ ਕਿ ਪੰਡਾ ਪਿੰਡ ਹੈਗਾ ਸੁਬਾਨਪੁਰ ਤੇ ਪੈਂਦਾ ਹੈ ਇੱਥੇ ਦੋ ਬੰਦੇ ਤਿੰਨ ਬੰਦੇ ਬਾਈਕ ਤੇ ਆਏ ਹਨ ਔਰ ਆ ਕੇ ਇਹਨਾਂ ਨੇ ਇੱਕ ਦੁਕਾਨ ਸੇ ਪੈਸੇ ਗਨ ਪੁਆਇੰਟ ਤੇ ਖੋ ਕਰਨ ਦੀ ਕੋਸ਼ਿਸ਼ ਕੀਤੀ ਹੈ ਔਰ ਦੁਕਾਨ ਦੇ ਬਾਹਰ ਇਹ ਦੋ ਰਾਉਂਡ ਫਾਇਰ ਕਰਕੇ ਉੱਥੋਂ ਫਰਾਰ ਹੋਏ ਹਨ ਸਾਡੀ ਸੁਬਾਨਪੁਰ ਦੀ ਟੀਮ ਐਸਐਚਓ ਸਾਹਿਬ ਔਰ ਡੀਐਸਪੀ ਸਾਹਿਬ ਉੱਥੇ ਮੌਕੇ ਤੇ ਕਿਸੇ ਹੋਰ ਮੌਕੇ ਕੋ ਦੇਖਣ ਰਸਤੇ ਦੇ ਵਿੱਚ ਸੀ ਜਦੋਂ ਇਹ ਜਦੋਂ ਇਹਨਾਂ ਨੂੰ ਇਨਫੋਰਮੇਸ਼ਨ ਮਿਲੀ ਹੈ ਉਦਾਂ ਹੀ ਇਹਨਾਂ ਨੇ ਆਪਣੀ ਗੱਡੀ ਉਹਨਾਂ ਦੇ ਪਿੱਛੇ ਲਾ ਲਈ ਔਰ ਬਕਾਇਦਾ ਬੜੀ ਮਿਹਨਤ ਔਰ ਬੜੀ ਦਲੇਰੀ ਨਾਲ ਇਹਨਾਂ ਨੇ ਹੌਟ ਚੇਸ ਕਰਕੇ ਉਹ ਤਿੰਨੋਂ ਬੰਦੇ ਰਾਉਂਡ ਅਪ ਕੀਤੇ ਮੌਕੇ ਤੇ ਹੈਨਾ ਉਹ ਬੰਦੋ ਨੇ ਗੱਡੀ ਇਹਨਾਂ ਦੀ ਗੱਡੀ ਵਿੱਚ ਮਾਰੀ ਬਾਈਕ ਹੈਨਾ ਜਿਸ ਕਰਕੇ ਉਹਨਾਂ ਨੂੰ ਥੋੜੀ ਬਹੁਤਾ ਛੋਟੇ ਵੀ ਲੱਗੇ ਨੇ ਔਰ ਅਸੀਂ ਤਿੰਨੋਂ ਬੰਦੇ ਨੂੰ ਰਾਉਂਡ ਅਪ ਕੀਤਾ ਹੈ ਇਹ ਬਾਈਕ ਇਹ ਇਹ ਤਿੰਨੋਂ ਦੋਸ਼ੀ ਬਾਈਕ ਤੇ ਸੀ ਪਲਸਰ ਬਾਈਕ ਇਹਨਾਂ ਦੇ ਕੋਲ ਬਰਾਮਦ ਕੀਤਾ ਸੀ ਜਦ ਇਹਨਾਂ ਨੂੰ ਅਸੀਂ ਰਾਉਂਡ ਅਪ ਕੀਤਾ ਹੈ ਰਾਉਂਡ ਅਪ ਕਰਨ ਤੋਂ ਬਾਅਦ ਇਹਨਾਂ ਦੇ ਅਸੀਂ ਦੋ ਵੈਪਨ ਰਿਕਵਰ ਕੀਤੇ ਹਨ ਇੱਕ 7.62 ਬੋਰ ਦਾ ਹੈ ਇੱਕ 7.65 ਬੋਰ ਐਮਐਮ ਕਾ ਹੈ ਤੋਂ 32 ਬੋਰ ਅਤੇ 30 ਬੋਰ ਦਾ ਵੈਪਨ ਬਰਾਮਦ ਕੀਤਾ ਹੈ ਨਾਲ ਅਸੀਂ 12 ਲਾਈਵ ਰਾਉਂਡਸ ਜਿਹੜੇ ਹਨ ਇਹਨਾਂ ਤੋਂ ਬਰਾਮਦ ਕੀਤੇ ਹਨ ਔਰ ਇਹ ਬੰਦੇ ਜਿਹੜੇ ਹਨ ਤਿੰਨ ਜਬ ਇਹਨਾਂ ਦੀ ਅਸੀਂ ਆਇਡੈਂਟੀਟੀ ਪਤਾ ਕੀਤੀ ਤੋਂ ਇਹਨਾਂ ਦਾ ਨਾਮ ਇੱਕ ਦੀਪਕ दूजा बंदा परमजीत पम्मा तीजा बंदा दलजी ये हमारे ना डिसग्रंटल डिफॉल्टर्स हैं इन्हों ऊपर टोटल ये सुबहानपुर का पर्चा मिला के और पगबाड़ा की वारदात मिला के टोटल छब्बीस अच्छा। वारदातें इन्होंने अब तक की हैं और ए बंदे कुछ दिनों पहले ना जन्माष्टमी की रात एक वायरल वीडियो हुआ सी फगबाड़े ਦੇ ਵਿੱਚ ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਤਿੰਨ ਬੰਦੇ ਜਿਨ੍ਹਾਂ ਨੇ ਮੂੰਹ ਬੰਦੇ ਹੋਈ ਸੀ ਹਰ ਗੋਬਿੰਦਨਗਰ ਦੇ ਵਿੱਚ ਆ ਕੇ ਮੈਡੀਕਲ ਸ਼ਾਪ ਤੇ ਗਨ ਪੁਆਇੰਟ ਤੇ ਦੁਕਾਨਦਾਰ ਤੋਂ ਮੈਡੀਕਲ ਸਟੋਰ ਵਾਲਿਆਂ ਤੋਂ ਪੈਸੇ ਲੁੱਟ ਕੇ ਲੈ ਗਏ ਸੀ ਇਹ ਵਾਰਦਾਤ ਵੀ ਸਾਡੀ ਇਹ ਤੀਨੋਂ ਜਿਹੜੇ ਅਕਿਊਜ਼ ਦੇ ਇਹਨਾਂ ਨੇ ਕੀਤੀ ਸੀ ਔਰ ਗਨ ਪੁਆਇੰਟ ਪਰ ਇਹਨਾਂ ਨੇ ਕਬੂਲਿਆ ਹੈ ਕਿ ਇਹ ਵਾਰਦਾਤ ਇਹਨਾਂ ਨੇ ਅੰਜਾਮ ਦਿੱਤੀ ਸੀ ਨਮ ਜਾਪਾ ਗੱਲ ਕਰੀਏ ਜਿਵੇਂ ਕਿ ਸਮਾਜ ਵਿੱਚ ਜਿਲਕੀ ਅੱਜ ਜੂ ਉੱਥੇ ਇਧਰ ਜਿਲਕ ਕੰਮਾਂ ਦੇ ਵਿੱਚ ਜਾਣਾ ਇਨਵੋਲਵਮੈਂਟ ਹੁੰਦੀ ਹੈ ਕਿ ਇਹ ਸ਼ਾਰਟਕਟ ਰਸਤਾ ਜਰਾ ਅਪਣਾ ਦੇ ਕਿ ਲੁੱਟ ਖੋਜਾ ਇਧਰ ਹੀ ਵਾਰਦਾਤ ਨੂੰ ਜਨ ਦੇ ਕੇ ਕਿਤੇ ਨਾ ਕਿਤੇ ਲੱਗਦਾ ਨੇ ਕਿ ਸਮਾਜ ਦੇ ਵਿੱਚ ਸਤਾਰ ਹੋਣ ਦੀ ਲੋੜ ਹੈਗੀ ਜਿਹੜੀ ਵਾਰਦਾਤ ਦੀ ਗੱਲ ਹੈ ਇਦਾਂ ਦੀ ਵਾਰਦਾਤ ਦੇ ਤੁਸੀਂ ਅਗਰ ਦੇਖੋਗੇ ਰਿਪੋਰਟ ਉਹੀ ਬੰਦੇ ਕਰਦੇ ਨੇ ਜਿਹੜੇ ਬੇਲ ਤੇ ਵਾਪਸ ਆਉਂਦੇ ਕਿਉਂਕਿ ਉਹਨਾਂ ਦੀ ਨਿਆਦੋ ਫਿਤਰ ਦੋਨੋਂ ਹੀ ਨਹੀਂ ਬਦਲਦੀ ਹੈ ਚੋਰੀ ਔਰ ਕ੍ਰਾਈਮ ਜਿਹੜਾ ਹੈ दैट इज अ सोर्स ऑफ ਇਨਕਮ ਉਹ ਉਹਨਾਂ ਦੇ ਵਾਸਤੇ ਸੋਰਸ ਆਫ ਇਨਕਮ ਹੈ ਤੋ ਅਸੀਂ ਇਹ ਤੁਸੀਂ ਦੇਖ ਸਕਦੇ ਹੋ ਇਹਨਾਂ ਇਹ ਬੰਦੇ ਪਿੱਛੇ ਤੀਨੋਂ ਮਿਲ ਗਏ ਇਹਨਾਂ ਨੇ 26 ਇਹਨਾਂ ਦੇ ਉੱਪਰ ਪਰਚੇ ਦਰਜੇ 26 ਪਰਚੇ ਦਰਜੇ ਇਹ ਟ੍ਰੈਂਡ ਹੈ ਵੈਪਨ ਸੇ ਬਿਲਕੁਲ ਬਾਰਦਾਤ ਫਿਰ ਇਸ ਕਰਕੇ ਅਸੀਂ ਇਦਾਂ ਦੇ ਬੰਦੇ ਇਹ ਨਾ ਅਸੀਂ ਇਹਨਾਂ ਦਾ ਪ੍ਰੋਪਰ ਤੁਸੀਂ ਦੇਖ ਸਕਦੇ ਹੋ ਕਿ ਨਾ ਇਹਨਾਂ ਨੂੰ ਰਾਉਂਡ ਅਪ ਕਰਕੇ असी बार बार ही चैक करते हैं बेलड आउट हूँ भी असी जब कल इन्ह की शिनाख्त की है तो सूँ पता लगा ये पहले भी वारदात कर चुके हैं और खाली कपूरथले नहीं ऊपर पर्चे रामा मंडी बारादरी एन डी बी एस के परचे दर्ज हैं कमिश्नरेट के ਆ ਰੈਨ ਵਾਲੇ ਇਹ ਮਕਸੂਦਾ ਗਏ ਜਲੰਧਰ ਉਰੂਰ ਇਹਨਾਂ ਨੇ ਵਾਰਦਾਤ ਕੀਤੀ ਹੈ ਫਗਵਾੜੇ ਕੀਤੀ ਹੈ ਕਪੂਰਤਲਾ ਤੋਂ ਪੂਰੇ ਕੇ ਪੂਰੇ ਤੁਸੀਂ ਦੇਖ ਸਕਦੇ ਹੋ ਰੇਂਜ ਪਲੱਸ ਕਮਿਸ਼ਨਰੇਟ ਔਰ ਹੁਸ਼ਾਰਪੁਰ ਟਾਂਡਾ ਵੀ ਇਹ ਐਕਟਿਵ ਰੈਨ ਇਹਨਾਂ ਨੇ ਪਿੱਛੇ ਬਹੁਤ ਵਾਰਦਾਤਾਂ ਕਰ ਕੀਤੀ ਹੋਈ ਹੈ ਤੋਂ ਇਧਰ ਦੇ ਬੰਦਿਆਂ ਨੂੰ ਅਸੀਂ ਰਾਉਂਡ ਅਪ ਕਰੂਨ ਕਰਦੇ ਹਾਂ ਤਾਂ ਕਿ ਨਾ ਕੋਈ ਇਨ ਸਿਕਿਉਰਿਟੀ ਨਾ ਆਵੇ ਲੋਕਾਂ ਦੇ ਵਿੱਚ ਕਿ ਇਧਾ ਦੀ ਵਾਰਦਾਤ ਕਰਕੇ ਬੰਦਾ ਫਰਾਰ ਹੋ ਨਾ ਜਾਵੇ ਮੈਨੂੰ ਮੈਨੂੰ ਜੇ ਗੱਲ ਕਰੀਏ ਵੈਪਨ ਦੀ ਗੱਲ ਕਰੀਏ ਮੈਨੂੰ ਵੈਪਨ ਕਿੱਥੋਂ ਆਏ ਸੀ ਵੈਪਨ ਹੋਣਾ ਸੀ ਇਹਨਾਂ ਨੂੰ ਰਿਮਾਂਡ ਤੇ ਲਿਆ ਹੋਇਆ ਹੈ ਹੁਣ ਹੁਣ ਅਸੀਂ ਇਹ ਪੁੱਛਕਿਛ ਕਰਾਂਗੇ ਕਿ ਕਿੱਥੋਂ ਇਹ ਵੈਪਨ ਇਲੀਗਲ ਇਹਨਾਂ ਨੂੰ ਹੋ ਰਹੀਆ ਹੋ ਰਹੇ ਹਨ ਤਾਂ ਉਹ ਅਸੀਂ ਇਹ ਪੁੱਛਕਿਛ ਕਰਕੇ ਜਦੋਂ ਵੀ ਕੋਈ ਸਾਨੂੰ ਸਫਲਤਾ ਮਿਲੇਗੀ ਤੁਹਾਡੇ ਨਾਲ ਵਾਪਸ ਇਹ ਨਸ਼ੇ ਆਦੀ ਸੀ ਇਹ ਹੁਣ ਤੱਕ ਅਸੀਂ ਇਹਦੇ ਬਾਰੇ ਤਸਦੀਕ ਨਹੀਂ ਕਰ ਪਾਏ ਕਿ ਇਹ ਨਸ਼ੇ ਆਦੀ ਹੈ ਕਿ ਨਹੀਂ ਬਸ ਯੈਸ ਇਹਨਾਂ ਦੇ ਉੱਪਰ ਐਨਡੀਐਸ ਦੇ ਪਰਚੇ ਪਿੱਛੇ ਦਰਜ ਹੈ ਤਾਂ ਇਹ ਆਦੀ ਤੋਂ ਹੁਣ ਅਸੀਂ ਦੇਖਦੇ ਹਾਂ ਪਰ ਇਹਨਾਂ ਨੇ ਨਸ਼ਾ ਵੇਚੇ ਵੇਚਣੇ ਦੇ ਪਰਚੇ ਜ਼ਰੂਰ ਹਨ ਮੈਡਮ ਜਿਸ ਤਰ੍ਹਾਂ ਇੰਨੀ ਦੇਰ ਤੋਂ ਇੰਨੇ ਪਰਚੇ ਦਰਜ ਸੀ ਇਨੀ ਦੇਰ ਤੋਂ ਪੁਲਿਸ ਦੀ ਡਿਫਸਟ ਕੋ ਜਦੋਂ ਇਹ ਬਚੇਰੀ ਜ਼ਰੂਰ ਸਦਾ ਕਟਕੇ ਆਏ ਇਹਨਾਂ ਦੇ ਉੱਪਰ 2020 2015 17 21 24 23 ਹਰ ਸਾਲ ਪਰਚੇ ਦਰਜੇ ਤਾਂ ਕਈ ਵਾਰੀ ਹੁਣ ਨਾ ਇਹਨਾਂ ਦੇ ਉੱਪਰ ਸੈਕਸ਼ਨ ਲੱਗਦੇ ਆ ਇਹ ਬੰਦੇ ਜੇਲ੍ਹ ਜਾਂਦੇ ਆ ਵਾਪਸ ਇਹ ਬਿਲ ਤੇ ਆ ਜਾਂਦੇ ਆ ਮਤਲਬ ਇਹਨਾਂ ਤੋਂ ਇਲਾਵਾ ਹੋਰ ਵੀ ਕੋਈ ਇਹਨਾਂ ਦਾ ਗੈਂਗ ਹੈ ਕੋਈ ਵੱਡਾ ਹੋ ਸਕਦਾ ਨਿਕਲ ਸਕਦਾ ਕੁਝ ਉਹ ਹੁਣ ਜਿਹੜਾ ਹੁਣ ਤੱਕ ਅਸੀਂ ਪੁੱਛਕਿਛ ਕੀਤੀ ਹੈ ਹਲੇ ਤੋ ਇਹ ਤਿੰਨ ਹੀ ਹੈ ਜਿਹੜੇ ਮਿਲ ਕੇ ਤੀਨੋਂ ਵਾਰਦਾਤ ਕਰਦੇ ਆ ਤੰਡਾ ਘੇਰਤਾ ਮਤਲਕ ਕਿ ਕਿਤਨਾ ਕਿਤੇ ਜਿਹੜੇ ਕਿ ਪਹਿਲਾ ਕ੍ਰਿਮਨਲ ਬੰਦੇ ਆ ਗਏ ਉਹੀ ਅਨੁਮੋਲ ਐਮਟੀਬਾ ਵਾਪਸ ਕਰਦੇ ਇਸ ਕਰਕੇ ਕੰਟੀਨਿਊਸਲੀ ਅਸੀਂ ਮੋਹਮ ਚਲਾਉਂਦੇ ਹਾਂ ਕਿ ਜਿੱਥੇ ਅਸੀਂ ਬੇਡ ਆਊਟ ਸਨੈਚਰ ਚੋਰ ਔਰ ਰੋਬਰਸ ਜਿਹੜੇ ਤੁਸੀਂ ਡਿਕੋਇਸ ਕਹਿ ਸਕਦੇ ਹੋ ਉਹਨਾਂ ਨੂੰ ਅਸੀਂ ਚੈੱਕ ਕਰਦੇ ਹਾਂ ਔਰ ਪਿੱਛੇ ਵੀ ਕਪੂਰਥਲੇ ਦੇ ਵਿੱਚ ਅਸੀਂ ਕੰਟੀਨਿਊਸਲੀ ਰਾਉਂਡ ਅਪ ਕਰ ਰਹੇ ਹਾਂ ਕਿਉਂਕਿ ਪਿੱਛੇ ਸਾਡੇ ਨੋਟਿਸ ਦੇ ਵਿੱਚ ਆਇਆ ਤਾਂ ਕਿ ਕੁਝ ਇੱਕ ਏਰੀਆ ਦੇ ਵਿੱਚ ਬਾਹਰੋਂ ਬੰਦੇ ਆ ਕੇ ਕ੍ਰਾਈਮ ਕਰ ਰਹੇ تھے ਤਾਂ ਅਸੀਂ ਹੁਣ ਮੋਹਮ ਚਲਾਈ ਹੋਈ ਹੈ ਜਿੱਦਾਂ ਕਿ ਮੈਂ ਤੁਹਾਨੂੰ ਦੱਸਣਾ ਹੈ ਕਿ ਫਗਵਾੜ ਦੋ ਬੰਦੇ ਮਨਦੀਪ ਕੁਮਾਰ ਉਰਫ ਗੰਗਾ ਦੂਜਾ ਮੰਗਤਰਾਮ ਉਰਫ ਗੋਪੀ ਇਹਨਾਂ ਨੇ 2023 ਦੇ ਵਿੱਚ ਨਾ ਵਾਰਦਾਤ ਕੀਤੀ ਸੀ 스내ਚਿੰਗ ਦੀ ਇਹ ਐਕਟਿਵਾ ਸਨੈਚ ਕਰਕੇ ਲੈ ਗਏ ਸੀ ਇੱਕ ਬੰਦੇ ਤੋਂ ਉਹ ਇਹਨਾਂ ਨੂੰ ਅਸੀਂ ਪਰਸੋਂ ਰਾਤੀ ਇਹ ਦੁਬਾਰਾ ਕੋਈ ਵਾਰਦਾਤ ਅੰਜਾਮ ਕਰਨੇ ਰਾਤ ਨੂੰ ਆਏ ਤੇ ਸਾਡੀ ਪੈਟਰੋਲਿੰਗ ਪਾਰਟੀ ਨੇ ਇਹਨਾਂ ਨੂੰ ਰਾਉਂਡ ਅਪ ਕੀਤਾ ਹੋਇਆ ਹੈ ਔਰ ਆਉਂਡ ਅਪ ਕਰਨ ਤੋਂ ਬਾਅਦ ਸਾਨੂੰ ਇਹ ਪਤਾ ਲੱਗਾ ਕਿ ਇਹਨਾਂ ਨੇ ਕਰੀਬ ਕਰੀਬ 10 ਜੋ ਗੱਡੀਆਂ ਹੈ ਉਹ ਕੋਈ ਹੈ ਸੋ اور ਇਹਨਾਂ ਦੇ ਦੋ ਸਾਥੀ ਹੋਰ ਹੈ ਜਿਹੜੇ ਫਰਾਰੇ ਉਹਨਾਂ ਦੀ ਵੀ ਅਰਰੀ ਢੂੰਡ ਕਰ ਰਹੇ ਹਾਂ ਬਹੁਤ ਜਲਦੀ ਉਹ ਵੀ ਅਸੀ 10 ਸੈਕਿੰਡ ਨਹੀਂ ਹੋ ਰਿਕਵਰ ਹੋ ਗਏ ਯਸ ਇਹ ਮੈਡਮ ਜਿਹੜੇ ਜਿਨ੍ਹਾਂ ਦੀ ਚੋਰੀ ਹੋਇਆ ਬਾਹਨ ਹੋਏ ਉਹਨਾਂ ਨੂੰ ਹੈਂਡਓਵਰ ਅਸੀਂ ਉਹ ਇਹਨਾਂ ਨੂੰ ਹੁਣ ਤੋਂ ਦਿਸ ਇਜ਼ ਪਾਰਟ ਆਫ ਪ੍ਰੋਬਲਮ ਕੇਸ ਪ੍ਰੋਪਰਟੀ ਹੈ ਨਾ ਉਹਨਾਂ ਨੂੰ ਕੋਰਟ ਤੇ ਵਹੀਕਲ ਮਿਲ ਜਾਣਾ ਮੈਨੂੰ ਕਦੋਂ ਤੋਂ ਕਰ ਰਹੇ ਸੀਗੇ ਇਹ ਕੰਮ ਜਿਹੜਾ ਗੱਡੀਆਂ ਦੀਆਂ ਚੋਰੀਆਂ ਲੱਗਦੀਆਂ ਹਨ ਉਹ ਤੁਸੀਂ ਦੇਖ ਸਕਦੇ ਹੋ 2023 ਦਾ ਮੁਕਦਮਾ ਹੈ ਹੈ ਨਾ ਤਾਂ ਇਹ ਕਰੀਬ 2-3 ਸਾਲ ਸੇ ਐਕਟਿਵ ਹੈ ਪਰ ਦੇ ਕੁਣ ਦੂਜਾ ਬੰਦਾ ਤੁਸੀਂ ਦੇਖ ਸਕਦੇ ਹੋ ਦੂਜਾ ਇੱਕ ਥੋਰ ਬੰਦਾ ਅਸੀਂ ਰਾਉਂਡ ਅਪ ਕੀਤਾ ਹੈ ਫਗਵਾੜੇ ਦੇ ਵਿੱਚ ਇੱਕ ਚੋਰ ਹੈ ਜਿਹਨੇ 13 13 ਪੀਪੇ ਰਿਫਾਈਨਡ ਤੇ ਘੀ ਕੀ ਚੋਰੀ ਕੀਤੀ ਹੈ 9 ਤੋਂ ਅਸੀਂ ਬਰਾਮਤ ਕਰ ਲਏ ਪਰ 4 ਇਹਨਾਂ ਨੇ ਕਿਤੇ ਵੇਚ ਦਿੱਤੇ ਤਾਂ ਇਸ ਤਰ੍ਹਾਂ ਦੀ ਮੁਹਿੰਮ ਅਸੀਂ ਕੰਟੇਨਰਸਲੀ ਚਲਾ ਰਹੇ ਹਾਂ ਤਾਂ ਕਿ ਜਿਹੜੇ ਬੰਦੇ ਹੈ ਨਾ ਜੋ ਸਨੈਚਰ ਹੈਂਡ ਚੋਰ ਹੈ ਰੋਬਰਟਸ ਐਂਡ ਦਿਕੋਇਟ ਸੇ ਅਸੀਂ ਇਹਨਾਂ ਤੇ ਥੱਲ ਪਾਈਏ ਔਰ ਪਬਲਿਕ ਨੂੰ ਇੱਕ ਸਿਕਿਉਰ ਮਾਹੌਲ ਦੇਈ ਤਾਂਕਿ ਉਹ ਬਾਜ਼ਾਰ ਮੇ ਆਪਣੀ ਸ਼ੋਪਿੰਗ ਔਰ ਜਿਹੜਾ ਵੀ ਉਹ ਕਲੋਜ਼ ਵਰਾ ਦਾ ਕੰਮ ਹੈ ਉਹ ਕਰ ਸਕਣ। ਮੈਡਮ ਜੇ ਚੋਰੀ ਦਾ ਸਮਾਨ ਖਰੀਦਦੇ ਸੋਹਣਾ ਖਲਾਫ ਉਹਨਾਂ ਤੋਂ ਵੀ ਅਸੀਂ ਰਿਮਾਂਡ ਲੈ ਕੇ ਹੁਣ ਇਹਨੂੰ ਅਸੀਂ ਕਵੈਸ਼ ਕਰਾ ਕੇ ਉਹਨਾਂ ਰਿਮਾਂਡ ਲੈ ਕੇ ਪਤਾ ਕਰਾਂਗੇ ਕਿ ਕੌਣ ਬੰਦੇ ਜਿਹੜੇ ਚੋਰੀ ਦਾ ਸਮਾਨ ਖਰੀਦਦੇ ਨੇ ਫਿਰ ਉਹਨਾਂ ਨੂੰ ਵੀ ਅਸੀਂ ਨਾਮ ਦੱਸਾਂਗੇ।